ਸਤਿ ਸ਼੍ਰੀ ਅਕਾਲ ਜੀ, ਪਹੁੰਚੇ ਹਾਂ ਸ਼ੰਭੂ ਬਾਰਡਰ ਤੇ ਤੇ ਮਾਹੌਲ ਸ਼ਾਂਤ ਹੈ ਕੱਲ੍ਹ ਨਾਲੋਂ। ਬੀਤੇ ਦਿਨ ਹੀ ਗਿਆਰਾਂ ਵਜੇ ਦੀ ਕਾਲ ਸੀ, ਦਿੱਲੀ ਨੂੰ ਕੂਚ ਦਾ ਐਲਾਨ ਹੋ ਚੁੱਕਿਆ ਸੀ। ਨੌਜਵਾਨਾਂ ਵੱਲੋਂ ਵੀ ਜੋਸ਼ ਜਿਹੜਾ ਭਾਰੀ ਸੀ, ਪਰ ਦੂਸਰੇ ਪਾਸੇ ਅਥਰੂ ਗੈਸ ਦੇ ਜਿੱਥੇ ਗੋਲੇ ਦਾਗੇ ਗਏ, ਉੱਥੇ ਖਨੌਰੀ ਬਾਰਡਰ ਤੋਂ ਵੀ ਕੁਝ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਜਿਨ੍ਹਾਂ ਨੇ ਪਰੇਸ਼ਾਨ ਕਰ ਦਿੱਤਾ ਸੀ। ਹਾਲਾਤ ਉੱਥੇ ਵੀ ਵਿਗੜਦੇ ਨਜ਼ਰ ਆਏ, ਤਣਾਅਪੂਰਨ ਹੁੰਦੇ ਨਜ਼ਰ ਆਏ। ਸੋ ਇਸੇ ਮਸਲੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਮਨਜੀਤ ਸਿੰਘ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ Sky News Punjab ਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬੀਤੇ ਦਿਨੀ ਜਿਹੜੀ ਕਾਰਵਾਈ ਹੋਈ ਆ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਜਾਂ ਖਨੌਰੀ ਬਾਰਡਰ ਦੀ ਘਟਨਾਵਾਂ ਨੂੰ ਕਿਵੇਂ ਵੇਖਦੇ ਹੋ?
ਇਹ ਬਹੁਤ ਹੀ ਮਾੜੀ ਕਾਰਵਾਈ ਹੈ। ਦੇਖੋ, ਸਰਕਾਰ ਜਿਹੜੀ ਹੈਗੀ ਹੈ ਬੀਜੇਪੀ ਸਰਕਾਰ ਸੈਂਟਰ ਦੀ, ਸਾਡੇ ਦੇਸ਼ ਦੀ ਸਰਕਾਰ ਹੈ, ਜੋ ਅਤਿਆਚਾਰ ਕਰਨ ਲੱਗੇ ਹੋਏ ਹੈ। ਪਹਿਲਾਂ ਤੇਰਾਂ ਤਰੀਕ ਨੂੰ ਉਹਨਾਂ ਨੇ ਕਰਿਆ ਸਾਡੇ ਤੇ ਅਤਿਆਚਾਰ, ਜਦੋਂ ਤੇਰਾਂ ਨੂੰ ਤੁਸੀਂ ਇੱਥੇ ਸੀਗੇ ਹੈ ਨਾ, ਉਦੋਂ ਪੱਤਰਕਾਰਾਂ ਦੇ ਉਦਣ ਵੀ ਸੱਟਾਂ ਵੱਜੀਆਂ, ਬਹੁਤ ਕੁਝ ਕਰਿਆ, ਉਦਣ ਗੋਲੀਆਂ ਵਰਾਈਆਂ ਸਾਡੇ ਬੰਦਿਆਂ ਦਾ, ਚਲੋ ਲੱਗੀਆਂ ਗੋਲੀਆਂ, ਬਚਾ ਰਹੇਗਾ, ਡੈਥ ਨਹੀਂ ਹੋਈ। ਪਰ ਕੱਲ੍ਹ ਫਿਰ ਸ਼ਾਂਤਮਈ ਕੂਚ ਕਰਨ ਦੀ ਗੱਲ ਸੀਗੀ, ਜਦੋਂ ਕੱਲ੍ਹ ਅੱਗੇ ਵਧੇ, ਕੱਲ੍ਹ ਉਹਨਾਂ ਨੇ ਬਹੁਤ ਨੇੜੇ ਤੋਂ ਆ ਕੇ ਗੋਲੀਆਂ ਮਾਰੀਆਂ ਨੇ, ਵੀ ਜਿਹ 'ਚ ਦੇਖੋ ਵੀ ਕਿੰਨੀ ਜ਼ਿਆਦਾ ਵੀ ਕਰੂਰਤਾ ਵਾਲੀ ਗੱਲ ਹੈ ਉਹਦੇ 'ਚ, ਵੀ ਇਹ ਸਰਕਾਰ ਕੀ ਜਚਾਉਣਾ ਚਾਹੁੰਦੀ ਹੈ, ਵੀ ਕੀ ਗੱਲ ਅਸੀਂ ਇਹ ਦੇਸ਼ ਦੇ ਵਾਸੀ ਨਹੀਂ ਹੈਗੇ। ਜਦੋਂ ਤਾਂ ਦੇਸ਼ ਨੂੰ ਜ਼ਰੂਰਤ ਹੁੰਦੀ ਹੈ ਵੀ ਅੰਨ ਦੀ, ਵੀ ਅੰਨ ਪੜਾਰ ਮੁੱਕ ਗਏ, ਉਦੋਂ ਤਾਂ ਕਿਸਾਨ ਤੇ ਮਜ਼ਦੂਰ ਚੰਗਾ ਲੱਗਦਾ। ਜਦੋਂ ਜਿਹੜੇ ਹੱਕ ਉਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹ ਲਾਗੂ ਕਰਨ ਦੀ ਅਸੀਂ ਗੱਲ ਕਰਦੇ ਹਾਂ, ਉਦੋਂ ਟਾਈਮ ਸਾਨੂੰ ਗੋਲੀਆਂ ਮਿਲਦੀਆਂ। ਇਹੀ ਹੈਰਾਨ ਹੈ ਅਸੀਂ ਤਾਂ ਵੀ ਦੇਖੋ ਕੱਲ੍ਹ ਇੰਨਾ ਜ਼ਿਆਦਾ ਜੋ ਹਾਲਾਤ ਬਣਾਏ ਗਏ ਖਨੌਰੀ ਬਾਰਡਰ ਤੇ, ਇੱਕ ਮੁੰਡੇ ਦੇ ਗੋਲੀ ਲੱਗੀ, ਚਾਰ ਮੁੰਡੇ ਫੱਟੜ ਨੇ, ਇੱਕ ਦੀ ਡੈਥ ਹੋ ਲਈ, ਇਕੱਲਾ ਇਕੱਲਾ ਮੁੰਡਾ ਸੀਗਾ, ਪਿਓ ਉਹਦਾ ਪਹਿਲਾਂ ਮੈਂਟਲ ਹੈ ਥੋੜ੍ਹਾ ਜਿਹਾ, ਉਹਨੂੰ ਨਹੀਂ ਉਨੀ ਸਮਝ, ਮਾਤਾ ਪਹਿਲਾਂ ਡੈਥ ਹੋਈ ਹੋਈ ਹੈ, ਵੀ ਇੱਕ ਦਾਦੀ ਰਹਿ ਗਈ ਤੇ ਦੋ ਕੁੜੀਆਂ ਰਹਿ ਗਈਆਂ, ਉਹ ਕੀ ਕਰ ਰਿਹਾ ਕੋਈ ਪਰਿਵਾਰ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਮੈਂ ਕੱਲ੍ਹ ਵਾਲੇ ਵਿਸ਼ੇ 'ਤੇ ਜ਼ਰੂਰ ਕਹੂੰਗਾ ਸਾਡੇ ਸੀ ਐਮ ਸਾਹਿਬ ਨੂੰ ਵੀ ਜਿਹੜੇ ਲੋਕਾਂ ਨੇ ਕੁਛ ਕਰਿਆ ਉਹਨਾਂ ਦੇ ਪਰਚਾ ਦਰਜ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਜਿਹੜਾ ਨੇ ਆ ਕੇ ਇੱਧਰ ਟਰੈਕਟਰ ਤੋੜਿਆ, ਸਾਡੇ ਬਜ਼ੁਰਗਾਂ ਦੇ ਲਾਠੀਆਂ ਚਲਾਈਆਂ ਨੇ, ਫੱਟੜ ਕਰਿਆ ਤੇ ਸਾਡੇ ਮੁੰਡਿਆਂ ਚੱਕ ਕੇ ਲੈ ਕੇ ਆਏ, ਉਹਨਾਂ ਦੇ ਵੀ ਤਿੰਨ ਸੌ ਦੋ ਹੀ ਲੱਗਣੀਆਂ, ਕਿਉਂਕਿ ਉਹਨਾਂ ਨੇ ਵੀ ਮਾਰਨ ਦੀ ਨੀਤ ਨਾਲ ਹੀ ਕੁਛ ਕਰਿਆ। ਉਹ ਤੋਂ ਬਾਅਦ ਜਿਹੜਾ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ, ਸਾਡੇ ਹੀ ਦੇਸ਼ ਦੇ ਵਿੱਚ ਆ ਕੇ ਇਹ ਕੁਛ ਕਰਿਆ ਉਹਨਾਂ ਨੇ, ਬਾਰਡਰ ਟੱਪ ਕੇ ਜਿਹੜੀ ਵੀ ਕਾਰਵਾਈ ਬਣਦੀ ਹੈ, ਮੈਂ ਤਾਂ ਕਹਿੰਦਾ ਚਾਹੇ ਕੋਰਟ 'ਚ ਜਾਓ, ਸੁਪਰੀਮ ਕੋਰਟ, ਹਾਈ ਕੋਰਟ, ਕਿਤੇ ਵੀ ਉੱਥੇ ਜਾ ਕੇ ਕਾਰਵਾਈ ਕਰਨੀ ਚਾਹੀਦੀ ਹੈ। ਉਹ ਤੋਂ ਬਾਅਦ ਪਰਿਵਾਰ ਨੂੰ ਜਿਹੜਾ ਉਹ ਮੁੰਡਾ ਡੈਥ ਹੋਇਆ, ਇੱਕ ਕਰੋੜ ਰੁਪਇਆ ਉਹਨੂੰ ਮਿਲਣਾ ਚਾਹੀਦਾ ਕਮ ਸੇ ਕਮ, ਤੇ ਇੱਕ ਸਰਕਾਰੀ ਨੌਕਰੀ। ਇਹ ਮੈਂ ਸੀ ਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੈਂ ਉਹਨਾਂ ਦਾ ਬਿਆਨ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਵੀ ਬੇਸ਼ੱਕ ਰਾਸ਼ਟਰਪਤੀ ਰਾਜ ਲੱਗ ਜੇ, ਮੈਂ ਉਹ ਪਰਿਵਾਰ ਨਾਲ ਖੜ੍ਹਿਆ, ਕਿਸਾਨਾਂ ਨਾਲ ਖੜ੍ਹਿਆ। ਅਸੀਂ ਕਹਿੰਦੇ ਸੀ ਐਮ ਸਾਹਿਬ ਬਹੁਤ ਵਧੀਆ ਤੁਸੀਂ ਖੜ੍ਹੇ ਹੋ ਸਾਡੇ ਨਾਲ, ਸਾਨੂੰ ਇਹ ਚੀਜ਼ ਦਾ ਮਾਣ ਵੀ ਹੈ। ਪਰ ਜਿਹੜਾ ਇਹ ਹੁਣ ਗੱਲ ਕਿੱਥੇ ਆ ਗਈ, ਖੜ੍ਹਨ ਦੇ ਨਾਲ ਨਾਲ ਉਹਨਾਂ ਦੇ ਪਰਚੇ ਦਰਜ ਕਰੋ ਜਿਨ੍ਹਾਂ ਨੇ ਇਹ ਕਾਰਵਾਈ ਕਰੀ ਹੈ। ਜਿਹੜਾ ਜ਼ਰੂਰੀ ਹੈ, ਜਿਹੜਾ ਇਹ ਸਾਡੀ ਹੱਦਾਂ ਜਾ ਕੇ ਪੰਜਾਬ 'ਚ ਬੈਠੇ ਆ, ਹੋਰ ਇਹ ਸਾਡੇ ਨਾਲ ਮਾੜਾ ਵਤੀਰਾ ਸਾਡੇ ਆ ਕੇ ਕੱਲ੍ਹ ਬੰਬ ਇਹਨਾਂ ਨੇ ਬਾਰਡਰ ਤੋਂ ਡੇਢ ਕਿਲੋਮੀਟਰ ਪਿੱਛੇ ਆ ਕੇ ਸ਼ਾਂਤਮਈ ਲੋਕ ਖੜ੍ਹੇ ਨੇ, ਅਸੀਂ ਆਪਣੀ ਹੱਦ ਦੇ ਵਿੱਚ ਨਾਅਰੇਬਾਜ਼ੀ ਕਰਦੇ ਹਾਂ, ਉਹਨਾਂ ਨੂੰ ਕੀ ਤਕਲੀਫ ਹੈ? ਉਹਨਾਂ ਨੇ ਗੋਲੇ ਮਾਰੇ ਇੱਥੇ, ਵੀਹ ਪੱਚੀ ਮੁੰਡੇ ਇੱਥੇ ਫੱਟੜ ਹੋਏ ਕੱਲ੍ਹ ਵੀ। ਵੀ ਇੰਨਾ ਜ਼ਿਆਦਾ ਕਾਹਤੋਂ ਇਹ ਹੋ ਰਿਹਾ ਵੀ? ਤੁਸੀਂ ਕੋਈ ਠੋਸ ਕਦਮ ਚੱਕੋ, ਚਾਹੇ ਸੁਪਰੀਮ ਕੋਰਟ ਜਾਓ, ਹਾਈ ਕੋਰਟ ਜਾਓ, ਕਿਤੇ ਵੀ ਜਾ ਕੇ ਇਹ ਸਰਕਾਰ ਜਿਹੜੀ ਤੁਹਾਡੇ ਪੈਰਾਂ ਤੇ ਆਪ ਆਵੇ ਵੀ ਨਹੀਂ ਸਾਡੇ ਤੋਂ ਗਲਤੀ ਹੋਈ ਹੈ, ਇਹਨਾਂ ਦੀ ਮਜਬੂਰੀ ਬਣ ਜੇ ਵੀ ਪੰਜਾਬ ਨਾਲ ਅਸੀਂ ਬਹੁਤ ਜ਼ਿਆਦਾ ਮਾੜਾ ਵਤੀਰਾ ਇਹਨਾਂ ਦੇ ਬਿਆਨ ਨਾਲ, ਤੇ ਇਹ ਜਿਹੜੇ ਸਾਡੇ ਕਾਨੂੰਨ ਨੇ, MSP ਦਾ ਕਾਨੂੰਨ ਹੈ, ਉਹਨੂੰ ਬਣਾਉਣਾ ਇਹਨਾਂ ਦਾ ਮਜਬੂਰੀ ਬਣ ਜਾਵੇ, ਉਹ ਕਾਨੂੰਨ ਬਣਾਉਣ, ਜਾਂ ਹੋਰ ਮੰਗਾਂ ਨੇ ਜਿਹੜੀਆਂ ਸਾਡੀਆਂ ਰਹਿੰਦੀਆਂ, ਸਵਾਮੀਨਾਥਨ ਰਿਪੋਰਟ ਲਾਗੂ ਹੈ, ਜਾਂ ਮਜ਼ਦੂਰਾਂ ਨਰੇਗਾ ਵਾਲਿਆਂ ਨੂੰ ਦੋ ਸੌ ਦਿਨ ਦਿਹਾੜੀ ਹੋ ਗਈ, ਤੇ MSP ਦੀ ਆਪਣਾ ਸਵਾਮੀਨਾਥਨ ਰਿਪੋਰਟ ਲਾਗੂ ਕਰਨੀ ਹੈ, ਕਾਨੂੰਨ ਸੀ ਟੂ ਪਲੱਸ ਪੰਜਾਹ, ਵੀ ਇਹ ਸਾਰੀ ਗੱਲਾਂ ਤੇ ਵਿਚਾਰ ਕਰਕੇ ਇਹ ਆਪਣੇ ਆਪ ਕਹਿਣ ਵੀ ਅਸੀਂ ਇਹ ਸਾਰਾ ਕੁਝ ਤੁਹਾਡਾ ਮੰਨਦੇ ਹਾਂ, ਇਹਨਾਂ ਦੀ ਮਜਬੂਰੀ ਬਣ।
ਬਿਲਕੁਲ। ਤੇ ਖਨੌਰੀ ਘਟਨਾ ਤੋਂ ਬਾਅਦ ਹਰਿਆਣਾ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਇੱਕ ਵੀਡੀਓ ਸਾਂਝੀ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਕਿਹਾ ਕਿ ਖਨੌਰੀ ਦੇ ਕਿਸਾਨ ਦੀ ਜਿਹੜੀ ਹੱਤਿਆ ਹੈ ਜਾਂ ਉਹਨਾਂ ਦੀ ਮੌਤ ਹੈ, ਉਹ ਇੱਕ ਅਫਵਾਹ ਹੈ, ਸਗੋਂ ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਨੇ।
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਜਿਹੜੇ ਹਰਿਆਣੇ ਦੀ ਬੀਜੇਪੀ ਸਰਕਾਰ ਕਹਿੰਦੀ ਵੀ ਅਫਵਾਹ ਹੈ, ਜਾ ਕੇ ਤੁਸੀਂ ਦੇਖੋ ਉੱਥੇ ਕੀ ਹਾਲਾਤ ਨੇ। ਰਜਿੰਦਰਾ ਹਸਪੀਟਲ ਮੁੰਡੇ ਦੀ ਡੈੱਡ ਬੋਡੀ ਪਈ ਹੈ, ਪੋਸਟਮਾਰਟਮ ਚੱਲ ਰਿਹਾ, ਹੁਣ ਲੈ ਕੇ ਜਾਣਾ ਉਹਨੂੰ। ਉਹ ਤੋਂ ਬਾਅਦ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਉਹ ਵੀ ਹਸਪੀਟਲ 'ਚ ਨੇ। ਅਫਵਾਹ ਕਿੱਦਾਂ ਹੋ ਗਈ? ਤੁਸੀਂ ਜਿਹੜੇ ਮੁੰਡੇ ਸਾਡੇ ਚੱਕੇ ਨੇ ਦੋ, ਉਹ ਵੀ ਤੁਹਾਨੂੰ ਪਤਾ ਵੀ ਤੁਸੀਂ ਆਪ ਅੱਜ ਉਹ ਹੈ ਤੁਹਾਡਾ ਬਿਆਨ ਤੁਹਾਡੀ ਪ੍ਰੈਸ ਦਾ ਏ, ਤੁਹਾਡੇ ਮੁਲਾਜ਼ਮਾਂ ਦਾ ਜਿਹੜੇ ਉੱਧਰ ਸੀਗੇ ਉਹ ਏਰੀਏ ਦੇ ਪੁਲਿਸ ਮੁਲਾਜ਼ਮ, ਵੀ ਅਸੀਂ ਰੋਹਤਕ ਪੀਜੀਆਈ ਦੇ ਵਿੱਚ ਉਹਨੂੰ ਐਡਮਿਟ ਕਰਾਇਆ, ਕਿਸਾਨ ਨੂੰ ਚੱਕ ਕੇ ਲੈ ਗਏ। ਤੁਸੀਂ ਚੱਕਿਆ ਕਾਹਤੋਂ? ਦੂਜੀ ਹੱਦ 'ਚ ਆ ਕੇ ਤੁਸੀਂ ਕਿਉਂ ਇਹ ਗੱਲ ਕਰ ਰਹੇ ਹੋ? ਕੀ ਗੱਲ, ਇਹ ਕੋਈ ਪਾਕਿਸਤਾਨ ਦੀ ਲੜਾਈ ਚੱਲਦੀ ਹੈ? ਚੀਨ ਨਾਲ ਲੜਾਈ, ਜਾਓ ਟੱਕਰਾਂ ਮਾਰੋ ਚੀਨ ਵਾਲਿਆਂ ਨਾਲ, ਚੀਨ ਇੰਨਾ ਇੰਡੀਆ ਦਾ ਵੀ ਬਿਠਾ ਛਡਾ ਲਓ। ਜਦੋਂ ਜ਼ਰੂਰਤ ਹੈ ਲੜਾਈ ਦੀ ਉੱਥੇ ਵੀ ਪੰਜਾਬ ਮੂਹਰੇ ਸ਼ਹੀਦੀਆਂ ਦੇਵੇ, ਜਦੋਂ ਆਜ਼ਾਦੀ ਦੀ ਜ਼ਰੂਰਤ ਹੈ ਉੱਥੇ ਵੀ ਪੰਜਾਬ ਸ਼ਹੀਦੀਆਂ ਦੇਵੇ, ਜਦੋਂ ਆਪਣੇ ਹੱਕ ਹੈ ਸਾਨੂੰ ਚਾਹੀਦੇ ਉਦੋਂ ਵੀ ਪੰਜਾਬ। ਅਸੀਂ ਕੀ ਗੱਲ, ਇਹ ਦੇਸ਼ ਦੇ ਵਾਸੀ ਨਹੀਂ ਹੈਗੇ? ਜਿਹੜੇ ਇਹ ਲੋਕ ਅੱਜ ਕਹਿੰਦੇ ਆ ਵੀ ਇਹ ਭਾਰਤ ਬਣਿਆ ਹੋਇਆ, ਇੰਡੀਆ ਬਣਿਆ ਹੋਇਆ, ਇਹ ਬਣਿਆ ਤਾਂ ਜੇ ਪੰਜਾਬ ਨੇ ਕੁਰਬਾਨੀਆਂ ਦਈਆਂ। ਉਹ ਟਾਈਮ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ ਤਾਂ ਇਹ ਅੱਜ ਇੰਡੀਆ ਬਣਿਆ ਹੋਇਆ। ਨਹੀਂ ਉਰੇ ਕੋਈ ਮੁਸਲਮ ਕੰਟਰੀ ਹੁੰਦੀ, ਜਿੱਦਾਂ ਬਾਹਰ ਕੰਟਰੀਆਂ ਨੇ, ਦੁਬਈ, ਯੂ ਏ ਈ, ਓਮਾਨ, ਉੱਦਾਂ ਦੀ ਕੋਈ ਹੁੰਦੀ, ਤੁਸੀਂ ਕੋਈ ਨਹੀਂ ਹੋਣੇ ਸੀਗੇ ਇੱਥੇ।
ਜੀ ਬਿਲਕੁਲ। ਗੱਲ ਇਹ ਵੀ ਕਹੀ ਜਾਂਦੀ ਹੈ ਕਿ ਜਿਵੇਂ ਮੰਗਾਂ ਦੇ ਵਿੱਚ MSP ਮੰਗ ਹੈ, ਸਵਾਮੀਨਾਥਨ ਰਿਪੋਰਟ ਦੀ ਗੱਲ ਹੈ ਤੇ ਕਰਜ਼ੇ ਮਾਫੀ ਦੀ ਗੱਲ ਕੀਤੀ ਜਾਂਦੀ ਹੈ, ਤੇ ਕਿਹਾ ਇਹ ਜਾਂਦਾ ਹੈ ਕਿ ਜਿਵੇਂ ਦਸ ਹਜ਼ਾਰ ਰੁਪਇਆ ਪੈਨਸ਼ਨ ਦੀ ਗੱਲ ਕਰੀ ਜਾਂਦੀ ਹੈ ਕਿ ਦਸ ਹਜ਼ਾਰ ਰੁਪਇਆ ਪੈਨਸ਼ਨ ਹਰੇਕ ਕਿਸਾਨ ਨੂੰ ਦੇਣਾ ਵਾਜਬ ਨਹੀਂ ਹੈ ਸਰਕਾਰ ਵਾਸਤੇ, ਕਿਵੇਂ ਵੇਖਦੇ ਹੋ?
ਨਹੀਂ, ਜਦੋਂ ਕਾਰਪੋਰੇਟ ਪਰਿਵਾਰਾਂ ਦੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਲੱਖ ਕਰੋੜ ਰੁਪਇਆ ਮਾਫ ਕਰਿਆ ਜਾ ਸਕਦਾ, ਜਿਹੜਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਪੈਨਸ਼ਨ ਦੇਣੇ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ। ਜਿਹੜੇ ਹੋਰ ਇਹਨਾਂ ਦੇ ਮੁਲਾਜ਼ਮ ਰਿਟਾਇਰ ਹੁੰਦੇ ਆ ਸੈਂਟਰ ਮਹਿਕਮੇ ਦੇ ਆ, ਉਹਨਾਂ ਨੂੰ ਲੱਖ ਲੱਖ ਰੁਪਏ ਤਨਖਾਹਾਂ ਦਿੰਦੇ ਆ ਰਿਟਾਇਰਮੈਂਟ ਦੀਆਂ, ਜਿਹੜੀਆਂ ਪੈਨਸ਼ਨਾਂ ਦੇ ਰਹੇ ਆ ਕਿਸੇ ਨੂੰ ਪੰਜਾਹ ਹਜ਼ਾਰ, ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਵੀ ਕਿਉਂ ਦਿੰਦੇ ਹੋ। ਉਸੇ ਤਰਜ਼ ਦੇ ਉੱਤੇ ਸਾਡੇ ਕਿਸਾਨ ਮਜ਼ਦੂਰ ਨੂੰ ਵੀ ਪੈਨਸ਼ਨ ਦੇਣਾ ਹੱਕ ਬਣਦਾ। ਇੱਕ ਇਹਨਾਂ ਨੇ ਪੰਜ ਸੌ ਰੁਪਏ ਦਾ ਦੇ ਕੇ ਸ਼ੋਸ਼ਾ ਛੱਡ ਕੇ ਵੀ ਅਸੀਂ ਮਹੀਨੇ ਦਾ ਦਿੰਦੇ ਹਾਂ, ਉਹ ਵੀ ਕੁਝ ਕਿਸਾਨਾਂ ਨੂੰ ਮਿਲਦਾ। ਉਹਦੇ 'ਚ ਕੀ ਗੱਲ, ਤੁਸੀਂ ਸਾਨੂੰ ਕੀ ਜਿਤਾਉਣਾ ਚਾਹੁੰਦੇ ਹੋ? ਇੱਕ ਮੰਗਤੇ ਹਾਂ ਅਸੀਂ ਕੋਈ?
ਤੁਸੀਂ ਜਿਹੜੇ ਹੱਕ ਹੈ, ਹੱਕਾਂ ਦੇ ਗੱਲ ਕਰੋ, ਨਾ ਕਿ ਇਹ ਟੁਕੜਿਆਂ ਜਿਹਾਂ ਦੇ ਉੱਤੇ ਸਾਨੂੰ ਬਣਾਉਣ ਦੀ ਗੱਲ ਕਰੋ। ਜਿਹੜੀ ਗੱਲਾਂ ਨੇ ਹੁਣ ਪਹਿਲਾਂ ਪੱਤਰਕਾਰ ਜੀ ਗੱਲ ਕਰ ਰਹੇ ਸੀਗੇ, ਕਹਿੰਦੇ ਜੀ ਜਿਹੜੇ ਇਹ ਦੁਬਾਰੇ ਗੱਲ ਕਰਨਗੇ ਤਾਂ ਕੀ ਕਰੋਗੇ? ਗੱਲ ਅਸੀਂ ਕਾਹਤੋਂ ਕਰਾਂਗੇ? ਜੋ ਇਹਨਾਂ ਨੇ ਕੱਲ੍ਹ ਹਾਲਾਤ ਬਣਾਏ ਨੇ, ਉਹ ਗੱਲ ਕਰਨ ਵਾਲੇ ਹੈ ਨਹੀਂ। ਇਹਨਾਂ ਦਾ ਹੁਣ ਇਹ ਚਾਹੀਦਾ, ਇਹ ਉਹੀ ਜਿਹੜੀ ਸਾਡੀ ਗਰੰਟੀ ਅਸੀਂ ਮੰਗਦੇ ਹਾਂ M S P ਕਾਨੂੰਨ ਦੀ, ਬਾਕੀ ਮੰਗਾਂ ਤੇ ਉਹ ਲਾਗੂ ਕਰਕੇ ਸਾਨੂੰ ਉਰੇ ਆ ਕੇ ਕਹਿਣ ਵੀ ਆ ਲਓ ਜੀ, ਅਸੀਂ ਤੁਹਾਡੀਆਂ ਮੰਗਾਂ ਮੰਨੀਆਂ, ਅਸੀਂ ਸਾਰਾ ਕੁਝ ਤੁਹਾਡੇ ਨਾਲ ਸਹਿਮਤ ਹਾਂ।
ਜੀ ਮਨਜੀਤ ਸਿੰਘ ਜੀ, ਪਿਛਲੇ ਅੰਦੋਲਨ ਦੇ ਵਿੱਚ ਤਕਰੀਬਨ ਛੇ ਸੌ ਸੱਤ ਸੌ ਕਿਸਾਨ ਸ਼ਹਾਦਤ ਪ੍ਰਾਪਤ ਕਰਦਾ ਹੈ। ਲਖੀਮਪੁਰ ਖੀਰੀ ਵਾਲੀ ਘਟਨਾ ਵਾਪਰਦੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਸ਼ਹਾਦਤਾਂ ਦਾ ਇਨਸਾਫ ਨਹੀਂ ਮਿਲਿਆ। ਕੱਲ੍ਹ ਫੇਰ ਸ਼ਹਾਦਤਾਂ ਹੋਈਆਂ, ਉਸ ਤੋਂ ਪਹਿਲਾਂ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਵੀ ਜਿਹੜੀ ਸ਼ਹਾਦਤ ਦਾ ਜਾਮ ਪੀਣਾ ਪਿਆ। ਕੀ ਲੱਗਦਾ ਕਿ ਫਿਰ ਆਪਾਂ ਜੇ ਉਸ ਪਹਿਲੇ ਅੰਦੋਲਨ ਦੀਆਂ ਸ਼ਹਾਦਤਾਂ ਦਾ ਇਨਸਾਫ ਨਹੀਂ ਮਿਲਿਆ ਤੇ ਹੁਣ ਸਾਨੂੰ ਇਨਸਾਫ ਮਿਲ ਜੇਗਾ?
ਦੇਖੋ, ਇਨਸਾਫ ਤਾਂ ਜਿਹੜਾ ਹੈਗਾ ਲੈਣਾ ਪੈਣਾ, ਹਿਸਾਬ ਕਿਤਾਬ ਜਿਹੜਾ ਲੈਣਾ ਪੈਣਾ, ਪਿਆਰ 'ਚ ਤਾਂ ਇਹਨਾਂ ਨੇ ਦੇਣਾ ਨਹੀਂ। ਇਹ ਤਾਂ ਹੁਣ ਗੱਲ ਇੱਥੇ ਖੜੀ ਹੈ ਵੀ ਇਹ ਵਰਲਡ ਲੈਵਲ ਦਾ ਅੰਦੋਲਨ ਬਣ ਗਿਆ, ਸਾਰਿਆਂ ਨੂੰ ਪਤਾ ਆਲ ਇੰਡੀਆ 'ਚ ਵੀ, ਵਰਲਡ 'ਚ ਵੀ। ਇਹ ਆ ਵੀ ਅਦਰਵਾਇਜ਼ ਇਹ ਐਦਾਂ ਨਹੀਂ, ਜਦੋਂ ਲੋਕ ਇਹਨਾਂ ਨੂੰ ਜਦ ਇਹ ਪਿੰਡਾਂ 'ਚ ਜਾਣਗੇ ਵੋਟਾਂ ਮੰਗਣ, ਉੱਥੇ ਸਵਾਲ ਜਵਾਬ ਕਰਨ ਵੀ ਅਸੀਂ ਉਹੀ ਕਿਸਾਨ ਮਜ਼ਦੂਰ ਹਾਂ ਜਿਨ੍ਹਾਂ ਨੇ ਸਾਡੇ ਗੋਲੀਆਂ ਮਾਰੀਆਂ, ਤੁਸੀਂ ਸਾਡੇ ਉੱਤੇ ਸਾਡਾ ਨੁਕਸਾਨ ਕਰਿਆ, ਅੱਜ ਕਿਹੜੇ ਮੂੰਹ ਨਾਲ ਸਾਡੇ ਪਿੰਡਾਂ ਜਾ ਕੇ ਵੜ ਰਹੇ ਹੋ, ਕਿਹੜੇ ਮੂੰਹ ਨਾਲ ਸਾਡੇ ਸ਼ਹਿਰਾਂ 'ਚ ਵੜ ਰਹੇ ਹੋ? ਇਹ ਇਹਨਾਂ ਦਾ ਫਰਜ਼ ਬਣਦਾ ਸਾਡੇ ਵੀਰਾਂ ਦਾ, ਜਿੰਨੇ ਵੀ ਕਿਸਾਨ ਮਜ਼ਦੂਰ ਜੋ ਵੀ ਹੈ, ਵੀ ਉਹ ਗੱਲ 'ਤੇ ਜਾ ਕੇ ਉੱਥੇ ਗੱਲ ਕਰਨ। ਉਹਨਾਂ ਨੂੰ ਕੋਈ ਵੀ ਲੀਡਰ ਆਵੇ, ਜਿੱਦਾਂ ਪਹਿਲਾਂ ਇਹਨਾਂ ਦੇ ਕੱਪੜੇ ਪਟੇ ਨਾ, ਇਹਨਾਂ ਨੂੰ ਪਤਾ ਲੱਗੂਗਾ ਉਦੋਂ ਵੀ ਬੀਜੇਪੀ ਨਾਲ ਕੀ ਹੋਇਆ। ਦੁਬਾਰਾ ਜਦੋਂ ਅਸੀਂ ਉਹ ਕਰਾਂਗੇ, ਇਹ ਕਰਨਾ ਪੈਣਾ, ਸਾਡੀ ਮਜਬੂਰੀ ਆ, ਮੈਨੂੰ ਤਾਂ ਇਹ ਲੱਗਦਾ।
ਜੀ ਬਿਲਕੁਲ। ਤੇ ਕੱਲ੍ਹ ਵਾਲੀ ਘਟਨਾ ਤੋਂ ਬਾਅਦ ਹਰਿਆਣਾ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਕਿ ਕਿਸਾਨਾਂ ਨੂੰ ਅਪੀਲ ਹੈ ਕਿ ਪਰਾਲੀ ਦੀਆਂ ਗੱਠਾਂ ਨੂੰ ਅੱਗ ਨਾ ਲਾਓ, ਸਾਡੇ ਪੁਲਿਸ ਮੁਲਾਜ਼ਮਾਂ ਨੂੰ ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਅੱਖਾਂ 'ਚ ਜਲਣ ਹੁੰਦੀ ਹੈ। ਕਿਵੇਂ ਵੇਖਦੇ ਹੋ ਮਾਮਲੇ?
ਜਦੋਂ ਤੁਸੀਂ ਐਦਾਂ ਦੇ ਗੋਲੇ ਮਾਰਦੇ ਹੋ ਉਰੇ, ਇੱਥੇ ਜਿਹੜੇ ਟੀਅਰ ਗੈਸ ਦੇ ਗੋਲੇ ਮਾਰੇ ਆ ਕੱਲ੍ਹ, ਜਦੋਂ ਅਸੀਂ ਕਿਸਾਨ ਲੀਡਰ ਸਾਰੇ ਅੱਗੇ ਗਏ ਸੀਗੇ, ਤੁਸੀਂ ਕਵਰੇਜ ਕਰ ਰਹੇ, ਮੈਂ ਦੇਖਿਆ, ਉਦੋਂ ਇਹਨਾਂ ਨੇ ਸਾਡੇ ਤੇ ਕੋਈ ਕਸਰ ਛੱਡੀ ਹੈ ਗੋਲੇ ਚਲਾਉਣ ਦੀ? ਸਾਡੇ ਕੋਲ ਨਾ ਤਾਂ ਕੋਈ ਗੋਲਾ ਹੈ, ਨਾ ਬੰਦੂਕ ਹੈ। ਸਾਡੇ ਕੋਲ ਜਿਹੜਾ ਸਾਡਾ ਹਥਿਆਰ ਹੈ ਕਿਸਾਨੀ ਖੇਤੀ ਦੇ ਨਾਲ ਸੰਬੰਧਿਤ, ਉਹਨਾਂ ਉਹੀ ਉਪਯੋਗ ਕਰਨਾ, ਠੀਕ ਹੈ। ਉਦੋਂ ਮੌਕੇ 'ਤੇ ਕੁਝ ਹੋ ਸਕਦਾ ਨੌਜਵਾਨਾਂ ਨੂੰ ਉਹ ਚੀਜ਼ ਵਧੀਆ ਲੱਗੀ, ਉਹਨਾਂ ਨੇ ਕਰਤੀ, ਆਪਣਾ ਬਚਾਅ ਤਾਂ ਕਰਨਾ ਨਾ। ਜਦੋਂ ਹੁਣ ਗੋਲੀਆਂ ਮਾਰਦੇ ਉਹ ਦੇਖ ਨਹੀਂ ਰਹੇ ਕੁਝ, ਤਾਂ ਉਹਦੇ ਕਰਨਗੇ ਕੀ ਕਿਸਾਨ? ਹਥਿਆਰ ਸਾਡੇ ਕੋਲ ਨਹੀਂ, ਸ਼ਾਂਤਮਈ ਸਾਨੂੰ ਅੰਦੋਲਨ ਨਹੀਂ ਕਰਨ ਦਿੰਦੇ, ਤਾਂ ਮਜਬੂਰਨ ਸਾਨੂੰ ਆਪਣੇ ਬਚਾਅ ਲਈ ਕੁਛ ਤਾਂ ਕੁਛ ਕਰਨਾ ਪੈਣਾ ਵੀ ਉਹ ਇੱਧਰ ਨਾ ਆ ਸਕਣ, ਨਾ ਕਰਨ। ਹੋ ਸਕਦਾ ਇਹ ਚੀਜ਼ ਕਰਕੇ ਕੱਲ੍ਹ ਉਹਨਾਂ ਨੇ ਜੋ ਕਰਿਆ ਕਿਸਾਨ।
ਬਿਲਕੁਲ। ਤੇ ਪਰਾਲੀ ਦੀ ਗੱਲ ਹੋਈ ਸੀ, ਦੂਜੇ ਪਾਸੇ ਇਹ ਵੀ ਗੱਲ ਕਹੀ ਜਾਂਦੀ ਸਾਨੂੰ ਕਿਸਾਨਾਂ ਦੇ ਦਿੱਲੀ ਜਾਣ ਤੋਂ ਇਤਰਾਜ਼ ਨਹੀਂ ਹੈ, ਕਿਸਾਨਾਂ ਦੇ ਦਿੱਲੀ ਜਾਣ ਦੇ ਤਰੀਕੇ ਤੋਂ ਇਤਰਾਜ਼ ਹੈ ਕਿ ਟ੍ਰੇਨਾਂ ਬੱਸਾਂ ਰਾਹੀਂ ਦਿੱਲੀ ਜਾਣ।
ਨਹੀਂ, ਟ੍ਰੇਨਾਂ ਬੱਸਾਂ ਨਾਲ ਇਹ ਕਿੱਦਾਂ ਦਿੱਲੀ ਪਹੁੰਚ ਜਾਣਗੇ ਕਿਸਾਨ? ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਹੈ, ਛੇ ਮਹੀਨੇ ਦਾ ਰਾਸ਼ਨ ਵੀ ਅਸੀਂ ਉੱਥੇ ਲੈ ਕੇ ਜਾਣਾ ਨਾਲ, ਅਸੀਂ ਸਾਰੇ ਆਪਣਾ ਜਿਹੜਾ ਰਹਿਣਾ ਵੀ ਹੈ ਉੱਥੇ, ਸੋਣਾ ਵੀ ਹੈ। ਆਹ ਤਾਂ ਹੈ ਨਹੀਂ ਜਾ ਕੇ ਰੋਡਾਂ 'ਤੇ ਪਵਾਂਗੇ ਅਸੀਂ ਵੀ ਇੱਕ ਦਿਨ ਦਾ ਅੰਦੋਲਨ ਹੁੰਦਾ। ਇਹ ਸਰਕਾਰ ਨੌ ਤੇ ਕਿਉਂ ਆਣ ਦਿੰਦੀ ਹੈ ਸਾਨੂੰ ਜਾਣ ਦੀ? ਜਦੋਂ ਦੋ ਸਾਲ ਹੋ ਗਏ ਸਾਡੀਆਂ ਮੰਗਾਂ ਮੰਨੀਆਂ ਨੂੰ, ਲਾਗੂ ਕਿਉਂ ਨਹੀਂ ਕਰੀਆਂ ਸਰਕਾਰ? ਉਹ ਗੱਲ ਤੇ ਆਵੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਅਸੀਂ ਜਾਂਦੇ ਕਾਹਤੋਂ? ਨਾ ਕੋਈ ਸਾਡਾ ਦਿੱਲੀ ਜਾਣਾ ਟਾਰਗੇਟ ਹੈ, ਨਾ ਸਾਡਾ ਬੈਰੀਕੇਡ ਤੋੜਨਾ ਕੋਈ ਟਾਰਗੇਟ ਹੈ। ਸਾਡਾ ਸਿਰਫ ਮੇਨ ਮਕਸਦ ਹੈ ਜਿਹੜੀਆਂ ਮੰਗਾਂ ਇਹਨਾਂ ਨੇ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਾਉਣਾ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀਗਾ।
ਦੇਸ਼ ਦਾ ਰਾਜਾ ਹੋਣਾ, ਪ੍ਰਾਈਮ ਮਿਨਿਸਟਰ ਹੋਣਾ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਸਧਾਰਨ ਵਿਅਕਤੀ ਤੁਹਾਡੇ ਆ ਮੇਰੇ ਵਰਗਾ ਵੀ ਨਾ ਜੇ ਕਿਤੇ ਹਾਂ ਕਰ ਲਏ ਮੈਂ ਕੰਮ ਕਰੂੰਗਾ ਤਾਂ ਉਹ ਕਰਦਾ। ਇਹਨੇ ਤਾਂ ਟੋਟਲ ਮੀਡੀਆ 'ਚ ਟੋਟਲ ਸਾਰੇ ਪਾਸੇ ਗੱਲ ਕਰਕੇ ਇਹਨੇ ਅੱਜ ਉਹ ਮੈਂ ਗੱਲ ਕਹੂੰਗਾ ਇਹਦੇ ਉੱਤੇ ਕਿ ਇਹਨਾਂ ਨੇ ਜਿੱਦਾਂ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਪਹਾੜੀ ਰਾਜਿਆਂ ਨੇ ਸਹੁੰਆਂ ਖਾ ਕੇ ਕੱਢਿਆ ਸੀਗਾ ਵੀ ਅਸੀਂ ਤੁਹਾਡੇ ਅਟੈਕ ਨਹੀਂ ਕਰਾਂਗੇ, ਇਹਨੇ ਉਹ ਕਰਤੇ ਦੋ ਹਜ਼ਾਰ ਇੱਕੀ ਦੇ ਵਿੱਚ ਗੱਲਾਂ ਮੰਨ ਗਿਆ, ਜੇ ਮੁੱਕਰ ਰਿਹਾ। ਸੇਵੇਂ ਦੁਬਾਰੇ ਉਹ ਪਹਾੜੀ ਰਾਜਿਆਂ ਵਾਲਾ ਸਾਡੇ ਤੇ ਕਰ ਰਿਹਾ ਜ਼ੁਲਮ। ਉਹ ਤੋਂ ਬਾਅਦ ਅਸੀਂ ਦੁਬਾਰੇ ਸ਼ੁਰੂ ਹੋਏ ਸੀਗੇ, ਤੇਰਾਂ ਤਰੀਕ ਨੂੰ ਅੰਦੋਲਨ ਖੜਾ ਕਰਿਆ ਚੱਲੇ, ਇਹਨਾਂ ਨੇ ਉੱਦਾਂ ਹੀ ਸਾਡੇ ਤੇ ਗੋਲੀਆਂ ਵਰਾਈਆਂ, ਸਾਡੇ ਨੌਜਵਾਨ ਮਾਰੇ, ਸਾਡੇ ਬਜ਼ੁਰਗ ਮਾਰੇ, ਫੱਟੜ ਕਰੇ। ਇਹ ਤਾਂ ਸੇਮ ਉਹੀ ਜਿਹੜਾ ਉਹ ਟਾਈਮ ਮੁਗਲ ਰਾਜ ਦੇ ਵਿੱਚ ਸਾਡੇ ਤੇ ਜ਼ਾਲਮ ਹੁੰਦੇ ਸੀਗੇ, ਜ਼ੁਲਮ ਕਰਦੇ ਸੀਗੇ, ਉਹ ਚੀਜ਼ ਅੱਜ ਇਹਨਾਂ ਨੇ ਪੇਸ਼ ਕਰਤੀ ਵੀ ਇਹ ਇੱਕ ਦੇਸ਼ ਦੇ ਵਾਸੀ ਨਹੀਂ ਹੈਗੇ। ਇਹ ਇਹਨਾਂ ਤਾਂ ਸਾਨੂੰ ਤਾਂ ਇਹੀ ਲੱਗਣ ਲੱਗ ਗਿਆ ਵੀ ਸਾਨੂੰ ਦੂਜੇ ਦੇਸ਼ ਦੇ ਜਿੱਦਾਂ ਸਮਝਦੇ ਹੁੰਦੇ ਆ, ਜਿੱਦਾਂ ਪੱਛਮ ਬੰਗਾਲ ਦੇ ਵਿੱਚ ਇੱਕ ਬੀਜੇਪੀ ਦਾ ਨੇਤਾ ਕਹਿ ਰਿਹਾ, ਟਰਬਨ ਬੰਨੀ ਹੋਈ ਸਾਡੇ ਇੱਕ ਐਸਐਸਪੀ ਨੂੰ, ਆਈਪੀਐਸ ਅਫਸਰ ਐਸਐਸਪੀ ਸੀਗੇ, ਵੀ ਦੇਖੋ ਤੁਸੀਂ ਉਹ ਖਾੜਕੂ ਹੋ, ਤੁਸੀਂ ਮਿਲੀਟੈਂਟ ਹੋ, ਅੱਤਵਾਦੀ ਹੋ, ਕੀ ਗੱਲ ਬਈ?
ਆਈਪੀਐਸ।
ਜਿਹਨਾਂ ਨੇ ਤੁਹਾਡੀ ਇੱਜ਼ਤਾਂ ਬਚਾਈਆਂ, ਜਿਨ੍ਹਾਂ ਨੇ ਤੁਹਾਡੀ ਰਾਖੀਆਂ ਕਰੀਆਂ, ਕੀ ਗੱਲ ਤੁਹਾਨੂੰ ਉਹ ਅੱਜ ਮਾੜੇ ਲੱਗੇ ਲੱਗਣ? ਜਿਨ੍ਹਾਂ ਨੇ ਤੁਹਾਨੂੰ ਬਚਾਇਆ ਉਹ ਮਾੜੇ ਲੱਗਦੇ ਆ ਤੁਹਾਨੂੰ? ਗੱਲ ਇਹ ਸੋਚਣ ਵਾਲੀ ਆ। ਤਿਲਕ ਜੰਜੂ ਦੀ ਰਾਖੀ ਕਰੀ, ਤੁਹਾਡੀਆਂ ਬੇਟੀਆਂ ਨੂੰ ਬਚਾਇਆ ਉਦੋਂ, ਉਹ ਅੱਜ ਲੋਕ ਤੁਹਾਨੂੰ ਮਾੜੇ ਲੱਗਣ ਲੱਗ ਗਏ।
ਬਿਲਕੁਲ।
ਸੋਚਣ ਵਾਲੀ ਗੱਲ ਇਹ ਹੈ ਵੀ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ, ਜਦੋਂ ਉਹ ਸਮੇਂ ਇਹ ਹੋ ਗਿਆ ਸੀਗਾ, ਮੁਗਲ ਰਾਜ ਨੇ ਕਰਦਾ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀਗੇ ਵੀ ਇਹ ਖਤਮ ਹੋ ਗਈ ਕੌਮ, ਪਰ ਉਦੋਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਸਾਹਮਣੇ ਆ ਗਏ ਸੀਗੇ, ਜੰਗਲਾਂ ਚੋਂ ਟਕੇ ਟਕੇ ਦਾ ਉਹਨਾਂ ਨੇ ਟੋਲ ਪਲਾਜ਼ਾ ਲਾਇਆ ਜਿਹੜੇ ਅੱਜ ਚੱਲਦੇ ਆ ਵੀ ਅਸੀਂ ਹੈਗੇ ਆ। ਇਹ ਬਹੁਤ ਵੱਡੀ ਮੋਦੀ ਦੀ ਗਲਤਫਹਿਮੀ ਹੈ ਜਾਂ ਖੱਟਰ ਦੀ ਗਲਤਫਹਿਮੀ। ਜੇ ਸੋਚੇ ਇਹਨਾਂ ਨੂੰ ਖਤਮ ਕਰ ਦੂਗਾ, ਨਾ ਇਹ ਖਤਮ ਹੋਏ ਨਾ ਹੋਣਾ। ਜਿਹੜੀ ਸਾਡੀ ਹੱਕਾਂ ਮੰਗਾਂ ਨੇ ਅਸੀਂ ਪਹਿਲਾਂ ਵੀ ਲਈਆਂ, ਹੁਣ ਨਹੀਂ ਦੇਗਾ, ਥੋੜਾ ਠਹਿਰ ਕੇ ਦੇਗਾ, ਨਾ ਸਮਾਂ ਲੱਗ ਸਕਦਾ, ਪਰ ਲੈ ਕੇ ਹਟਾਂਗੇ, ਕਲੀਅਰ ਹੈ।
ਕੱਲ ਹੋਈ ਜਿਹੜੀ ਸ਼ਹਾਦਤ ਖਨੌਰੀ ਬਾਰਡਰ ਤੇ, ਜੋਸ਼ ਮੱਠਾ ਤਾਂ ਨਹੀਂ ਪਾਏਗੀ ਕਿਸਾਨਾਂ ਦਾ?
ਨਾ ਜੀ ਨਾ, ਤੁਹਾਡੇ ਸਾਹਮਣੇ ਅੱਜ ਦੇਖੋ ਕਿੱਦਾਂ ਕਿਸਾਨ ਉੱਦਾਂ ਜਾ ਰਹੇ ਨੇ, ਉੱਦਾਂ ਹੀ ਨੌਜਵਾਨ ਆ ਗਏ ਦੁਬਾਰੇ ਚੜ੍ਹ ਕੇ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਜਿੰਨੀਆਂ ਸਾਡੇ ਸ਼ਹੀਦੀਆਂ ਹੋਈਆਂ ਅਸੀਂ ਤਾਂ ਅੱਗੇ ਵਧੇ ਆ ਗੁਰੂ ਟਾਈਮ ਤੋਂ ਵੀ, ਹੁਣ ਵੀ ਉਹੀ ਚੀਜ਼ ਹੈ। ਮੱਠਾ ਜੋਸ਼ ਪੈਣ ਵਾਲੀ ਕੋਈ ਗੱਲ ਨਹੀਂ ਹੈਗੀ, ਨਾ ਹੋਊਗੀ।
ਬਿਲਕੁਲ। ਮੀਟਿੰਗਾਂ ਦਾ ਦੌਰ ਚੱਲਦਾ ਹੈ ਤੇ ਚੋਣ ਜਾਬਤਾ ਵੀ ਨੇੜੇ ਆ ਰਿਹਾ ਹੈ, ਕਿਤੇ ਨਾ ਕਿਤੇ ਦੋ ਦਿਨ ਵਾਸਤੇ ਫਿਰ ਰੋਕ ਦਿੱਤੀ ਗਈ ਹੈ ਕੱਲ੍ਹ।
ਦੇਖੋ ਗੱਲਾਂ ਇਹ ਹੈ, ਜੇ ਚੋਣ ਜਾਬਤਾ ਵੀ ਲੱਗ ਜਾਂਦਾ ਅੰਦੋਲਨ ਤਾਂ ਚੱਲੂਗਾ, ਚੋਣ ਜਾਬਤੇ ਨਾਲ ਅੰਦੋਲਨ ਦਾ ਕੋਈ ਮਕਸਦ ਨਹੀਂ ਹੈਗਾ। ਜਦੋਂ ਇਹ ਅੰਦੋਲਨ ਚੱਲਣਾ, ਤੁਹਾਡੇ ਵਰਗੇ ਵੀਰਾਂ ਨੇ ਕਵਰੇਜ ਕਰਕੇ ਵਰਲਡ ਲੈਵਲ ਤੇ, ਇੰਡੀਆ ਲੈਵਲ ਤੇ ਦਿਖਾਣੀ ਹੈ, ਤਾਂ ਜਦੋਂ ਇਹਨਾਂ ਨੇ ਜਿਹੜਾ ਮਸ਼ੀਨਾਂ ਦੇ ਵਿੱਚ ਰਾਜ ਵੋਟਿੰਗ ਰਾਜ ਆਪਣਾ ਕਰਿਆ ਹੋਇਆ, ਆਪਣੇ ਆਪ ਜਦੋਂ ਉਦੋਂ ਰਾਜ ਸੱਤਾ ਤੋਂ ਦੂਰ ਹੋ ਗਏ ਤਾਂ ਇਹਨਾਂ ਦਾ ਦਿਮਾਗ ਸੈੱਟ ਹੋ ਜਾਊਗਾ, ਆਪਣੇ ਆਪ ਇਹਨਾਂ ਨੂੰ ਪਤਾ ਲੱਗ ਜਾਣਾ। ਪਹਿਲਾਂ ਇਹੀ ਲੋਕ ਸੀਗੇ ਜਿਹੜਾ ਸੜਕਾਂ 'ਤੇ ਆਪ ਬਹਿ ਕੇ ਅੰਦੋਲਨ ਕਰਿਆ ਕਰਦੇ ਸੀਗੇ, ਸਾਡੇ ਹੱਕ 'ਚ ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਕਰਦੇ ਸੀਗੇ, MSP ਗਰੰਟੀ ਕਾਨੂੰਨ ਦੀ ਗੱਲ ਕਰਦੇ ਸੀਗੇ। ਅੱਜ ਇਹੀ ਉਹ ਤੋਂ ਬਿਲਕੁਲ ਉਲਟ ਹੋਏ ਹੋਏ ਨੇ, ਕਿਉਂਕਿ ਕਾਰਪੋਰੇਟ ਪਰਿਵਾਰਾਂ ਦੇ ਦਲਾਲ ਬਣ ਗਏ, ਕੁਰਸੀਆਂ 'ਤੇ ਬਹਿ ਗਏ। ਜਦੋਂ ਇਹ ਕੁਰਸੀਆਂ ਤੋਂ ਥੱਲੇ ਉਤਰ ਗਏ, ਇਹਨਾਂ ਲੋਕਾਂ ਨੇ, ਇਹਨਾਂ ਨੌਜਵਾਨਾਂ ਨੇ ਇਹਨਾਂ ਕੁੱਟ-ਕੁੱਟ ਮਾਰ ਦੇਣਾ। ਤੁਹਾਨੂੰ ਮੈਂ ਦਿਖਾਊਂਗਾ, ਮੇਰੀ ਗੱਲ ਕਹੀ ਹੋਈ ਯਾਦ ਰੱਖਿਓ।
ਬਿਲਕੁਲ। ਤੁਹਾਡੀ ਸਰਵਨ ਸਿੰਘ ਪੰਧੇਰ ਹੋਣਾ ਨਾਲ ਵੀ ਗੱਲਬਾਤ, ਤੁਸੀਂ ਲਗਾਤਾਰ ਰਾਬਤੇ 'ਚ ਹੋਵੋਗੇ। ਖਨੌਰੀ ਬਾਰਡਰ ਦੇ ਕੀ ਹਾਲਾਤ ਨੇ, ਉਹਨਾਂ ਪਰਿਵਾਰਾਂ ਦੇ ਕੀ ਹਾਲਾਤ ਨੇ ਜਿਨ੍ਹਾਂ ਦੇ ਜਿਨ੍ਹਾਂ ਨੇ ਜੀ ਗਵਾਏ ਆ?
ਹਾਲਾਤ ਤਾਂ ਦੇਖੋ ਇਹ ਆ ਵੀ ਇਹ ਤੋਂ ਵੱਡੀ ਦੁੱਖ ਵਾਲੀ ਗੱਲ ਕੋਈ ਹੁੰਦੀ ਨਹੀਂ। ਸਾਡੇ ਮਨ 'ਚ ਵੀ ਦੁੱਖ ਆ, ਸਾਡੇ 'ਚ ਰੋਹ ਵੀ ਹੈ, ਪਰ ਅਸੀਂ ਇਹ ਆ ਵੀ ਫੇਰ ਵੀ ਕੁਰਬਾਨੀਆਂ ਦੇ ਕੇ ਵੀ ਅਸੀਂ ਜਿਗਰੇ ਰੱਖਦੇ ਹਾਂ, ਜੋ ਸਾਨੂੰ ਗੁਰੂ ਸਾਹਿਬ ਨੇ ਸਿੱਖਿਆ ਦੇਈ ਹੋਈ ਹੈ। ਸਰਬੰਸ ਵਾਰ ਕੇ ਵੀ ਉਹਨਾਂ ਨੇ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਜੋ ਹੈਗਾ ਤੁਹਾਡੇ ਸਾਹਮਣੇ ਦੁਬਾਰੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪਣਾ ਦੇਈਗੀ। ਆਪ ਜੰਗਲਾਂ ਦੇ ਵਿੱਚ ਰਹਿ ਗਏ, ਆਪਣਾ ਆਰਾਮ ਕਰਿਆ, ਸਾਰਾ ਕੁਝ ਕਰਿਆ ਉਹਨਾਂ ਨੇ। ਕਹਿੰਦੇ ਕੋਈ ਗੱਲ ਨਹੀਂ, ਆਪਣੇ ਆਪ ਬੱਚੇ ਵੀ ਬਾਹਰੇ, ਸਰਹੰਦ ਵੀ ਬੱਚੇ ਨੀਹਾਂ 'ਚ ਚਿਣਾਏ। ਉਹ ਚੀਜ਼ ਤੇ ਅਸੀਂ ਕਹਿੰਦਾ ਜ਼ੁਲਮ ਇਹਨਾਂ ਨੇ ਕਰ ਲਿਆ, ਸਾਡੇ ਬੱਚੇ ਚਲੇ ਗਏ, ਪਰ ਹੌਸਲੇ ਸਾਡੇ ਉੱਦਾਂ ਹੀ ਬੁਲੰਦ ਹੈ। ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ, ਉਹ ਤੋਂ ਪਹਿਲਾਂ ਤੋਂ ਵੀ ਤਕੜੇ ਤਰੀਕੇ ਨਾਲ ਹੋ ਕੇ ਲੜਾਈ ਲੜਾਂਗੇ। ਜਿਹੜੇ ਰਹੇ ਪਰਿਵਾਰ ਦੀ ਗੱਲ, ਪਰਿਵਾਰ ਦੇ ਹਰ ਇੱਕ ਗੱਲ ਦੇ ਵਿੱਚ ਅਸੀਂ ਨਾਲ ਖੜ੍ਹੇ ਹਾਂ। ਜੋ ਪਰਿਵਾਰ ਨੂੰ ਜਥੇਬੰਦੀਆਂ ਦੀ ਜ਼ਰੂਰਤ ਹੈ, ਪਰਿਵਾਰ ਦੇ ਨਾਲ ਜਥੇਬੰਦੀਆਂ ਖੜ੍ਹੀਆਂ। ਆਉਣ ਵਾਲੇ ਸਮੇਂ 'ਚ ਵੀ ਇਕੱਲਾ ਨਹੀਂ ਵੀ ਅੰਦੋਲਨ, ਉਹ ਤੋਂ ਬਾਅਦ ਵੀ ਅਸੀਂ ਨਾਲ ਖੜਾਂਗੇ ਉਹਨਾਂ ਦੇ ਹਰ ਇੱਕ ਗੱਲ 'ਚ।
ਆਉਣ ਵਾਲੇ ਸਮੇਂ ਦੇ ਵਿੱਚ ਦੋ ਦਿਨ ਦਾ ਆਰਾਮ ਜਾਂ ਕਹਿ ਲਈਏ ਕਿ ਆਰਾਮ ਲੈਣ ਦੀ ਗੱਲ ਕੀਤੀ ਗਈ, ਹੁਣ ਦੋ ਦਿਨਾਂ ਬਾਅਦ ਜਿਹੜੀ ਕਿੱਦਾਂ ਦੀ ਰਣਨੀਤੀ ਰਹੂਗੀ?
ਇਹ ਆਰਾਮ ਨਹੀਂ ਅਸੀਂ ਕਹਿ ਸਕਦੇ ਜੀ, ਇੱਕ ਦੁੱਖ ਦੀ ਗੱਲ ਹੁੰਦੀ ਹੈ। ਹਲੇ ਉਹ ਮੁੰਡੇ ਦੀ, ਨੌਜਵਾਨ ਦੀ ਡੈੱਡ ਬੋਡੀ ਨਹੀਂ ਮਿਲੀ। ਇੱਕ ਡੈੱਡ ਬੋਡੀ ਉੱਥੇ ਖਨੌਰੀ ਬਾਰਡਰ ਤੇ ਪਹਿਲਾਂ ਪਈ ਹੈ, ਜਿਹਦਾ ਸੰਸਕਾਰ ਕਰਨਾ। ਉਹਨਾਂ ਦੇ ਸੰਸਕਾਰ ਕਰਾਉਣੇ ਵੀ ਜ਼ਰੂਰੀ ਨੇ, ਪਰਿਵਾਰ ਨਾਲ ਖੜਨਾ ਵੀ ਜ਼ਰੂਰੀ ਹੈ। ਜਿਹੜੀ ਗੱਲ ਤੁਸੀਂ ਕਹਿ ਕੇ ਹਟੇ ਹੋ, ਇਹਨੂੰ ਅਸੀਂ ਆਰਾਮ ਦੇ ਸ਼ਬਦ ਦੇ ਨਾਲ ਨਹੀਂ ਤੋਲ ਸਕਦੇ ਵੀ ਉੱਧਰ ਅਸੀਂ ਲੱਗੇ ਹੋਏ ਹਾਂ। ਉਦੋਂ ਜਿੱਦਾਂ ਇਹ ਫਰੀ ਹੋਣਗੇ ਉੱਧਰੋਂ ਲੀਡਰ ਸਾਡੇ, ਬਹਿ ਕੇ ਰਣਨੀਤੀ ਬਣੂਗੀ। ਜੋ ਰਣਨੀਤੀ ਬਣਦੀ ਹੈ ਸਾਡੀ, ਅਸੀਂ ਕੱਲ੍ਹ ਨੂੰ ਕਲੀਅਰ ਕਰਾਂਗੇ ਸ਼ਾਮ ਤੱਕ ਜੀ।
ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸਨ ਸਾਡੇ ਨਾਲ ਮਨਜੀਤ ਸਿੰਘ, ਜੋ ਕਿਸਾਨ ਆਗੂ ਨੇ ਮੋਰਚਾ ਸੰਭਾਲਿਆ ਹੋਇਆ ਸ਼ੰਭੂ ਬਾਰਡਰ ਤੇ। ਗੱਲ ਕਰੀ ਜਾ ਰਹੀ ਹੈ ਕਿ ਦੋ ਦਿਨ ਵਾਸਤੇ ਇਸ ਲਈ ਸਥਗਿਤ ਕੀਤਾ ਗਿਆ ਕਿਉਂਕਿ ਜਿਹੜੀ ਸ਼ਹਾਦਤ ਹੋਈ ਹੈ ਖਨੌਰੀ ਬਾਰਡਰ ਤੇ, ਉਹਨਾਂ ਪਰਿਵਾਰਾਂ ਦੇ ਨਾਲ ਵੀ ਦੁੱਖ ਸਾਂਝਾ ਕਰਨਾ, ਉਹਨਾਂ ਨੌਜਵਾਨਾਂ ਦੇ ਅੰਤਿਮ ਸੰਸਕਾਰ ਵੀ ਕਰਨੇ ਨੇ। ਉਸ ਤੋਂ ਬਾਅਦ ਇੱਥੇ ਹੀ ਸ਼ੰਭੂ ਬਾਰਡਰ ਤੇ ਬੈਠ ਕੇ ਹੀ ਅਗਲੀ ਰਣਨੀਤੀ ਜਿਹੜੀ ਆ ਉਹ ਉਲੀਕੀ ਜਾਵੇਗੀ ਤੇ ਮੀਡੀਆ ਨੂੰ ਵੀ ਦੱਸ ਦਿੱਤਾ ਜਾਵੇਗਾ। ਕੈਮਰਾਮੈਨ ਪ੍ਰਵੀਨ ਦੇ ਨਾਲ Gagandeep Singh, Sky News Punjab, Shambhu border.